ਆਏ ਦਿਨ ਸਾਡੇ ਨੌਜਵਾਨ ਜਹਾਜ਼ ਭਰ ਕੇ ਪਰਦੇਸਾਂ ਵਿੱਚ ਜਾ ਰਹੇ ਨੇ, ਲੇਕਿਨ ਪਰਦੇਸਾਂ ਦੀ ਧਰਤੀ ਹਰ ਇਨਸਾਨ ਦੀ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਅਤੇ ਪੈਸਾ ਲੈ ਕੇ ਨਹੀਂ ਆਉਂਦੀ। ਕਈ ਇਨਸਾਨ ਅਜਿਹੇ ਵੀ ਹੁੰਦੇ ਨੇ ਜਿਹੜੇ ਪਰਦੇਸ ਜਾ ਕੇ ਸਭ ਕੁਝ ਗਵਾ ਬੈਠਦੇ ਨੇ। ਕਈ ਤਾਂ ਪੈਸੇ ਪੱਖੋਂ ਸਭ ਕੁਝ ਗਵਾ ਬੈਠਦੇ ਨੇ ਅਤੇ ਕਈ ਲੋਕ ਅਜਿਹੇ ਵੀ ਹੁੰਦੇ ਨੇ ਜਿਹੜੇ ਪਰਦੇਸਾਂ ਦੇ ਵਿੱਚ ਆਪਣੀ ਜਾਨ ਗਵਾ ਬੈਠਦੇ ਨੇ। ਅਜਿਹਾ ਇੱਕ ਮਾਮਲਾ ਨਵਾਂ ਸ਼ਹਿਰ ਤੋਂ ਸਾਹਮਣੇ ਆਇਆ, ਜਿੱਥੇ ਪਿੰਡ mehndipur ਦਾ ਮਾਪਿਆਂ ਦਾ 30 ਸਾਲਾ ਇਕਲੌਤਾ ਪੁੱਤ tirath singh ਇੱਕ ਸਾਲ ਪਹਿਲਾਂ ਡੌਂਕੀ ਲਾ ਕੇ America ਗਿਆ ਸੀ, ਤਾਂ ਹੁਣ America ਦੇ ਵਿੱਚ ਉਸ ਦੀ ਮੌਤ ਹੋ ਗਈ ਹੈ। ਪਰਿਵਾਰ ਦੇ ਵੱਲੋਂ ਸਰਕਾਰਾਂ ਅੱਗੇ ਗੁਹਾਰ ਲਗਾਈ ਜਾ ਰਹੀ ਹੈ ਕਿ ਉਹਨਾਂ ਦੇ ਬੇਟੇ ਦੀ ਮ੍ਰਿਤਕ ਦੇਹ ਨੂੰ ਵਤਨ ਵਾਪਸ ਲਿਆਉਣ ਲਈ ਉਹਨਾਂ ਦੀ ਮਦਦ ਕੀਤੀ ਜਾਵੇ। ਤਾਂ ਜਿਸ ਪੁੱਤਰ ਦੇ ਵਿਦੇਸ਼ ਜਾਣ ਤੇ ਪਰਿਵਾਰ ਨੂੰ ਖੁਸ਼ੀ ਸੀ ਕਿ ਉਹਨਾਂ ਦਾ ਪੁੱਤ ਹੁਣ ਗਰੀਬੀ ਦੂਰ ਕਰ ਦੇਵੇਗਾ, ਤਾਂ ਗਰੀਬੀ ਤਾਂ ਕੀ ਜਾਣੀ ਸੀ, ਪਰਿਵਾਰ ਆ ਜਿਹੜਾ ਉਹ ਆਪਣੇ ਪੁੱਤ ਤੋਂ ਹੀ ਹੱਥ ਧੋ ਬੈਠਦਾ ਏ। ਜਿਨ੍ਹਾਂ ਹੱਥਾਂ ਨਾਲ ਉਸ ਪੁੱਤ ਨੂੰ ਪਾਲਿਆ ਹੁੰਦਾ ਏ, ਉਸ ਪੁੱਤ ਦੇ ਅੰਤਿਮ ਦਰਸ਼ਨਾਂ ਲਈ ਹੁਣ ਉਹ ਹੱਥ ਅਤੇ ਹੁਣ ਅੱਖਾਂ ਨੇ ਜਿਹੜੀਆਂ ਉਹ ਤਰਸ ਰਹੀਆਂ ਨੇ। ਤਾਂ ਵੱਡਾ ਭਾਣਾ ਜਿਹੜਾ America ਦੇ ਵਿੱਚ ਪੰਜਾਬੀ ਨੌਜਵਾਨ ਦੇ ਨਾਲ ਵਾਪਰਿਆ ਏ। ਇੱਕ ਸਾਲ ਪਹਿਲਾਂ ਡੌਂਕੀ ਲਾ ਕੇ ਇਹ ਨੌਜਵਾਨ ਆ ਜਿਹੜਾ ਉਹ ਵਿਦੇਸ਼ ਗਿਆ ਸੀ। ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਡੌਂਕੀ ਲਾਉਣ ਲਈ ਲੱਖਾਂ ਰੁਪਏ ਲੱਗਦੇ ਨੇ, 35 ਲੱਖ ਤੋਂ ਲੈ ਕੇ 50 ਲੱਖ ਤੱਕ ਨੌਜਵਾਨ ਇਸ ਦੇ ਲਈ ਖਰਚ ਦਿੰਦੇ ਨੇ। ਤਾਂ ਇਹ ਪੈਸੇ ਵੀ ਅਜੇ ਤੱਕ ਪੂਰੇ ਨਹੀਂ ਹੋਏ ਹੋਣੇ, ਤਾਂ ਇਸ ਤੋਂ ਪਹਿਲਾਂ ਹੀ ਇਹ ਵੱਡਾ ਭਾਣਾ ਵਾਪਰ ਜਾਂਦਾ ਏ। ਮਾਪਿਆਂ ਦਾ ਇਕਲੌਤਾ ਪੁੱਤ ਆ ਜਿਹੜਾ ਉਹ ਆਪਣੀ ਜਾਨ ਗਵਾ ਬੈਠਦਾ ਏ। ਪਿੱਛੋਂ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੈ। ਰਿਸ਼ਤੇਦਾਰ ਅਤੇ ਪਿੰਡ ਵਾਸੀ ਨੇ ਜਿਹੜੇ ਉਹ ਪਰਿਵਾਰ ਦੇ ਨਾਲ ਹਮਦਰਦੀ ਜਤਾਉਣ ਉਹਨਾਂ ਦੇ ਘਰ ਪਹੁੰਚ ਰਹੇ ਨੇ। ਦੱਸਿਆ ਜਾ ਰਿਹਾ ਹੈ ਕਿ ਸਿਹਤ ਖਰਾਬ ਹੋਣ ਕਰਕੇ ਉਸ ਨੌਜਵਾਨ ਦੀ ਮੌਤ ਹੋ ਗਈ ਸੀ। ਤਾਂ 30 ਸਾਲ ਦਾ ਨੌਜਵਾਨ ਆ ਜਿਹੜਾ ਉਹ ਆਪਣੇ ਮਾਪਿਆਂ ਨੂੰ ਇਕੱਲਾ ਛੱਡ ਕੇ ਇਸ ਜਹਾਨੋਂ ਤੁਰ ਗਿਆ ਏ। ਆਏ ਦਿਨ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਨੌਜਵਾਨ ਨੇ ਜਿਹੜੇ ਉਹ ਵਿਦੇਸ਼ਾਂ ਵੱਲ ਪ੍ਰਵਾਸ ਕਰ ਰਹੇ ਨੇ। ਤਾਂ ਕੁਝ ਨੌਜਵਾਨ ਡੌਂਕੀ ਜਾਂ ਫਿਰ ਕਿਸੇ ਹੋਰ ਤਰੀਕੇ ਨਾਲ ਵਿਦੇਸ਼ ਜਾਣ ਦਾ ਰਾਹ ਚੁਣਦੇ ਨੇ, ਲੇਕਿਨ ਕਈ ਵਾਰ ਇਹ ਰਾਹ ਅਜਿਹੇ ਜ਼ਖਮ ਦੇ ਦਿੰਦਾ ਏ ਜਿਹੜੇ ਸਾਰੀ ਜ਼ਿੰਦਗੀ ਪੂਰੇ ਨਹੀਂ ਜਾਂਦੇ।